ਆਹ ਦੇਖੋ ਕਿਸਾਨਾਂ ਦੇ ਹਾਲ ਬਾਈ। ਆਹ ਕਣਕ, ਆਪਣੇ ਕਣਕ ਵੱਢ ਕੇ ਉਹਨੂੰ ਨਾੜ ਨੂੰ ਅੱਗ ਲਾਤੀ। ਇਸ ਤੋਂ ਬਾਅਦ ਵਿੱਚ ਆਹ ਦੇਖੋ ਦਰਖਤਾਂ ਦਾ ਕੀ ਬੁਰਾ ਹਾਲ ਕੀਤਾ ਪਿਆ ਬਾਈ ਇਹਨਾਂ ਨੇ। ਆਹ ਦੇਖੋ, ਸਾਰੇ ਮਚਾਏ ਪਏ ਨੇ। ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ ਵਾ ਹਾਲ ਇਹਦਾ। ਆਹ ਦੇਖ ਲਓ, ਸਾਰੇ ਦਰਖਤ ਮਚਾਏ ਪਏ।
ਭੈਣ ਖੜੀ ਪਈ ਆ ਸਾਰੀ।
ਸਾਰੇ ਦੇ ਸਾਰੇ ਦੀ ਆਹ ਦੇਖ ਲਓ, ਬੁਰੇ ਹਾਲ ਕੀਤੇ ਪਏ ਨੇ ਦਰਖਤਾਂ ਦੇ, ਜਿੰਨੇ ਵੀ ਉੱਧਰ ਦੇ ਨਹਿਰ ਦੇ ਕੰਢੇ ਬਾਈ। ਆਹ ਰੁੱਤ ਤੇ ਸਾਰਾ ਬਾਲਣ ਸੁੱਕਾ ਹੁੰਦਾ ਵਾ।
ਅੱਗ ਲਾਓ ਮੇਰੇ ਕਿਸਾਨ ਭਰਾਵੋ, ਪਰ ਥੋੜਾ ਜਿਹਾ ਧਿਆਨ ਨਾਲ।
ਆਹ ਦੇਖੋ। ਧਿਆਨ ਨਾਲ ਲਾਓ ਵੀਰ
ਬਚਾਉਣੇ ਆ ਆਕਸੀਜਨ।
ਆਹ ਦੇਖੋ।
ਤਾਂ ਪਹਿਲਾਂ ਹੀ ਬਹੁਤ ਪ੍ਰੋਬਲਮ ਚੱਲਦੀਆਂ ਨੇ, ਬਿਮਾਰੀਆਂ ਨੇ ਜਿਹੜੀਆਂ।
ਸਹੀ ਗੱਲ ਆ ਜੀ। ਆਹ ਦੇਖੋ ਸਫੈਦਿਆਂ ਦਾ ਕੀ ਹਾਲ ਕੀਤਾ ਇਹਨਾਂ ਨੇ।
ਕਿਸੇ ਨੂੰ ਨਾਰਾਜ਼ ਨਾ ਕਿਸੇ ਹੋਰ ਕਰਨ ਵਾਸਤੇ ਨਹੀਂ ਵੀਡੀਓ ਬਣਾਈ ਆਪਾਂ ਇਹ।
ਹਾਂ, ਬਿਲਕੁਲ।
ਵੀ ਕਹਿੰਦੇ ਆ ਵੀ ਜਿੱਥੇ ਦਰਖਤ ਖੜੇ ਆ, ਉੱਥੋਂ ਥੋੜਾ ਜਿਹਾ ਪਿਆਰ ਨਾਲ ਮੇਰਾ ਕਿਸਾਨ
ਉੱਥੇ ਪਾਣੀ ਛੱਡ ਲਓ ਚਾਹੇ ਕਿਆਰੇ ਨੂੰ, ਉਹਨੂੰ ਇੱਕ ਨੂੰ।
ਹਾਂ, ਵਾਹ ਲਓ ਉਹਨੂੰ।
ਆਹ ਦੇਖੋ ਸਫੈਦਿਆਂ ਦਾ ਕੀ ਹਾਲ ਕੀਤਾ ਹੋਇਆ ਵੀਰੇ।
ਇਹ ਸਾਰੇ ਸਫੈਦੇ ਮੱਚ ਗਏ ਨੇ, ਪਤਾ ਨਹੀਂ ਜੋ ਪਾਣੀ ਲੱਗੂ ਫੇਰ ਕਿਤੇ ਜਾ ਕੇ ਖੜੂ ਮਾੜਾ ਜਿਹਾ।
ਆਹ ਦਰਖਤ ਪਤਾ ਨਹੀਂ ਹੁਣ ਹਰੇ ਕਦੋਂ ਹੋਣਗੇ ਬਾਈ, ਤੁਹਾਨੂੰ ਆਪ ਨੂੰ ਪਤਾ ਇਹ ਗੱਲਾਂ ਦਾ ਤਾਂ।
ਆਪਾਂ ਤਾਂ ਦਰਖਤ ਲਾਉਣੇ ਆ।
ਆਹ ਥੱਲੇ ਉਤਰ ਜੀਏ, ਮਾੜਾ ਜਿਹਾ ਦਿਖਾ ਦਈਏ ਬਾਈ ਇਹਨਾਂ ਨੂੰ। ਆਹ ਦੇਖੋ, ਆਹ ਖੱਤੇ 'ਚੋਂ ਅੱਗ ਆਈ ਤੇ ਇੱਧਰ ਚੜ ਗਈ। ਦੇਖ ਲਓ ਬਾਈ, ਸਾਰੇ ਦਰਖਤ ਸੁਕਾਏ ਪਏ ਨੇ ਇਹਨਾਂ ਨੇ, ਸੁਕਾਏ।
ਕਿਸਾਨ ਖੜਾ।
ਕਿਸਾਨ ਕਿੱਥੇ ਖੜਾ?
ਆਹ ਦੇ ਰਾਜਾ।
ਆਹ ਫਿਰਦਾ ਬਾਪੂ ਕਿਸਾਨ, ਹੁਣ ਪਾਣੀ ਲਾਉਂਦਾ ਫਿਰਦਾ। ਇਹਨਾਂ ਦੀ ਮੋਟਰ ਹੈ ਆਹ ਮੁੰਡੇ ਦੀ। ਆਹ ਦੇਖ ਲਓ ਕਿੰਨਾ ਬੁਰਾ ਹਾਲ ਕਰਿਆ ਹੋਇਆ ਬਾਈ ਸਾਰੇ ਦਰਖਤਾਂ ਦਾ। ਦੇਖੋ ਜੜ੍ਹਾਂ ਤੱਕ ਅੱਗ ਚਲ ਗਈ ਇਹਨਾਂ ਦੇ ਸਾਰੇ ਕਿਤੇ। ਦੇਖ ਲਓ ਉੱਤੇ ਤੱਕ ਸਾਰਾ ਮੁਰਝਾਇਆ ਪਿਆ ਕੰਮ। ਇਹ ਮਾੜੀ ਗੱਲ ਆ ਯਾਰ ਤੁਹਾਡੇ ਵਾਸਤੇ। ਓ ਬਾਪੂ, ਦਰਖਤ ਸਾਰੇ ਮਚਾ ਦੇ ਤੈਂ। ਕੋਈ ਨਹੀਂ, ਲਵ you ਆ ਤੈਨੂੰ ਟਰੱਕ ਭਰ ਕੇ। ਆ ਨਹਿਰ ਦੇ ਕੰਢੇ ਸੀ ਬਾਈ ਇਹ। ਸਾਰੇ ਦਰਖਤ ਮਚਾਏ ਪਏ ਨੇ ਸਾਰੇ। ਹੈਗਾ ਤਾਂ ਬਾਈ ਚੱਲ ਲਾਉਣਾ ਤਾਂ ਚੱਲ ਜ਼ਰੂਰੀ ਆ। ਝੋਨੇ ਦੀ ਪਰਾਲੀ ਨੂੰ ਅੱਗ ਲਾ ਦਿਓ, ਕੋਈ ਚੱਕਰ ਨਹੀਂ। ਦਿੱਲੀ ਵੀ ਉਹਦੇ ਧੂੰਏਂ ਦੇ ਵਿੱਚ ਬੁਰਾ ਹਾਲ ਹੋ ਜਾਂਦਾ। ਵਧੀਆ, ਉਹ ਗੱਲ ਆਪਾਂ ਕਹਿੰਦੇ ਹੀ ਨਹੀਂ। ਕਣਕ ਦੇ ਨਾਲ ਨੂੰ ਨਾ ਅੱਗ ਲਾਓ। ਆਹ ਦੇਖ ਲਓ ਵੀਰੇ। ਦਰਖਤਾਂ ਦੀ ਐਸੀ ਤੈਸੀ ਹੋਈ ਪਈ ਆ। ਉਹ ਦੇਖ ਲਓ ਵਿੱਚ ਮੱਚੇ ਪਏ ਨੇ, ਉਹ ਮੋਟਰ ਤੇ ਸਾਰੇ ਮੱਚੇ ਪਏ ਨੇ। ਆਹ ਦੇਖ ਲਓ, ਜਿਹੜੇ ਦਰਖਤ ਦੇ ਯਾਰ ਉੱਗਣ ਨੂੰ 20-25 ਸਾਲ ਲੱਗ ਜਾਂਦੇ ਨੇ, ਉਹ ਦੇਖ ਲਓ 1 ਮਿੰਟ 'ਚ ਹੀ ਜਲ ਕੇ ਸੁਆਹ ਹੋ ਜਾਂਦਾ ਉਹਦੇ ਸਫੈਦੇ ਦੀ ਜੜ੍ਹਾਂ ਤੇ। ਯਾਰ ਇਹਨਾਂ 'ਚ ਵੀ ਜਾਨ ਆ। ਧੰਨਵਾਦ ਸਾਰਿਆਂ ਦਾ।